ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਦੀ ਲਾਪਰਵਾਹੀ ਦੀ ਘਟਨਾ ਸਾਹਮਣੇ ਆਈ ਹੈ। ਦੱਸਦੇ ਕਿ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ ਤੋਂ ਡਿਲੀਵਰੀ ਦੇ ਲਈ ਇੱਕ ਗਰਭਵਤੀ ਔਰਤ ਨੂੰ ਸਰਕਾਰੀ ਹਸਪਤਾਲ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ, ਪਰ ਗਰਭਵਤੀ ਔਰਤ ਨੇ ਰਸਤੇ ਦੇ ਵਿੱਚ ਹੀ ਇੱਕ ਸੌ ਅੱਠ ਐਂਬੂਲੈਂਸ ਵਿੱਚ ਲੜਕੇ ਨੂੰ ਜਨਮ ਦਿੱਤਾ, ਪਰ ਨਵਜੰਮੇ ਬੱਚੇ ਦੀ ਥੋੜੇ ਸਮੇਂ ਵਿੱਚ ਹੀ ਐਂਬੂਲੈਂਸ ਦੇ ਵਿੱਚ ਮੌਤ ਹੋ ਗਈ ਹੈ। ਇਸ ਮੌਕੇ ਤੇ ਪੀੜਤ ਔਰਤ ਦਿਲਪ੍ਰੀਤ ਕੌਰ ਦੇ ਪਤੀ ਗੁਰਪ੍ਰੀਤ ਸਿੰਘ ਵਾਸੀ ਗੋਪਾਲ ਕੋਟਲਾ ਨੇ ਦੱਸਿਆ ਹੈ ਕਿ ਉਸ ਦੀ ਪਤਨੀ ਜੋ ਗਰਭਵਤੀ ਨੂੰ ਸਿਵਲ ਹਸਪਤਾਲ ਲੈ ਕੇ ਆਏ ਸਨ ਅਤੇ ਮੌਕੇ ਤੇ ਮੌਜੂਦ ਡਾਕਟਰਾਂ ਨੇ ਉਸ ਨੂੰ ਸਰਕਾਰੀ ਹਸਪਤਾਲ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਤੇ ਜਦੋਂ ਉਹ ਐਂਬੂਲੈਂਸ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਨੇੜੇ ਪਹੁੰਚੀ ਤਾਂ ਔਰਤ ਨੇ ਬੱਚੇ ਨੂੰ ਜਨਮ ਦੇ ਦਿੱਤਾ, ਪਰ ਕੁਝ ਸਮੇਂ ਬਾਅਦ ਨਵਜੰਮੇ ਬੱਚੇ ਦੀ ਮੌਤ ਹੋ ਗਈ ਸੀ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਘਟਨਾ ਦੀ ਪੂਰੀ ਤਰੀਕੇ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਉਧਰ ਜਦ ਇਸ ਸੰਬੰਧੀ ਜਦੋਂ ਸੀਨੀਅਰ ਮੈਡੀਕਲ ਅਫਸਰ ਡਾਕਟਰ ਸੁਰਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਪਿੰਡ ਗੋਪਾਲੋਂ। ਠੀਕ ਹੈ ਜੀ। ਮੇਰੀ ਘਰ ਵਾਲੀ ਐਮਰਜੈਂਸੀ ਮਤਲਬ ਦਾਖਲ ਕਰਨ ਵਾਸਤੇ ਉਰੇ ਬੁਲਾਇਆ ਗਿਆ ਤਾਂ ਫਤਿਹਗੜ੍ਹ ਸਾਹਿਬ। ਠੀਕ ਆ, ਉਹ ਦੋ ਵਜੇ ਉਰੇ ਆ ਗਏ ਸੀਗੇ। ਫਿਰ ਦੋ ਵਜੇ ਤੋਂ ਬਾਅਦ ਇਹਨਾਂ ਨੇ ਇੱਥੇ ਛੇ ਵਜੇ ਤੇ ਜੀ। ਉਹ ਕਹਿੰਦੇ ਵੀ ਜੋਤੀ ਸਰੂਪ 'ਤੇ ਐਂਬੂਲੈਂਸ ਆ ਰਹੀ ਹੈ, ਲੇਕਿਨ ਐਂਬੂਲੈਂਸ ਐਂਬੂਲੈਂਸ ਆਉਣ ਨੂੰ ਟਾਈਮ ਲੱਗ ਕਿੰਨਾ ਕੁ ਲੱਗਦਾ? ਪੰਜ ਜੋਤੀ ਸਰੂਪ ਆ ਤਾਂ ਪੰਦਰਾਂ ਮਿੰਟ ਦਾ ਟਾਈਮ ਲੱਗਦਾ ਜੀ। ਲੇਕਿਨ ਇਹਨਾਂ ਨੇ ਕੋਈ ਪੁੱਛ ਗਿੱਛ ਨਹੀਂ ਕਰੀ ਹੈਗੀ।
ਤੇ ਫਿਰ ਇੱਥੇ ਤੋਂ ਕੀ ਹੋਇਆ ਸੀਗਾ ਅੱਗੇ ਮਾਮਲਾ? ਇੱਥੋਂ ਤੋਂ ਰੈਫਰ ਕਰ ਦਿੱਤਾ ਗਿਆ ਸੀ ਜਾਂ ਕਿੱਦਾਂ?
ਨਹੀਂ, ਉਰੇ 'ਤੇ ਰੈਫਰ ਕਰਕੇ ਕਹਿੰਦੇ ਬੱਤੀ ਬੱਤੀ 'ਚ ਲੈ ਜਾਓ ਜੀ। ਜਾਂ ਉਰੇ 'ਤੇ ਬੱਤੀ ਜਾਣ ਲੱਗੇ ਬੱਚੇ ਦੀ ਡਿਲੀਵਰੀ ਹੋ ਗਈ।
ਮੇਰਾ ਨਾਮ ਕਮਲਜੀਤ ਸਿੰਘ ਜੀ, ਇਹ ਮੇਰਾ ਭਾਈ ਹੈ ਜੀ ਗੁਰਪ੍ਰੀਤ ਸਿੰਘ, ਦ- ਅੰਦਰ ਮੇਰੀ ਭਾਬੀ ਬੈਠੇ ਨੇ ਜੀ। ਅਸੀਂ ਦੋ ਵਜੇ ਲੈ ਕੇ ਆਏ ਸੀ ਉਰੇ, ਠੀਕ ਹੈ ਜੀ। ਉਹ ਜ਼ਿਆਦਾ ਸੀਰੀਅਸ ਸੀ ਕੇਸ ਤੇ ਇਹ ਕਹਿ ਰਹੇ ਜੀ ਛੇ ਵਜੇ, ਕਹਿੰਦੇ ਬੱਤੀ 'ਚ ਰੈਫਰ ਕਰਨਾ ਜੀ, ਠੀਕ ਹੈ। ਗੁਰਦੁਆਰਾ ਜੋਤੀ ਸਰੂਪ ਸਾਹਿਬ ਨੂੰ ਇੱਕ ਮਿੰਟ ਨਹੀਂ ਲੱਗਦਾ ਐਂਬੂਲੈਂਸ ਨੂੰ, ਰਸਤੇ 'ਚ ਡਿਲੀਵਰੀ ਹੋ ਰਹੀ ਹੈ ਐਂਬੂਲੈਂਸ 'ਚ, ਉਰੇ ਆ ਕੇ ਕਹਿੰਦੇ ਜੀ ਐਮ- ਐਮ ਬੱਚੇ ਦੀ ਮੌਤ ਹੋ ਗਈ ਜੀ। ਕੀ ਇਹਨਾਂ ਕੋਲ ਇਲਾਜ ਨਹੀਂ ਹੈ ਜੀ? ਤਨਖਾਹ ਤੱਕ ਮਤਲਬ, ਐਡੀ ਐਡੀ ਬਿਲਡਿੰਗਾਂ ਸੱਤਣ ਤੱਕ ਮਤਲਬ ਹੈ ਇਹਨਾਂ ਨੂੰ। ਸਾਨੂੰ ਇਨਸਾਫ ਤਾਂ ਮਿਲਣਾ ਚਾਹੀਦਾ ਨਾ। ਨਰਸਾਂ ਰੱਖੀਆਂ ਨੇ ਜਾਂ ਐਮਰਜੈਂਸੀ ਕੇਸ ਹੈ, ਬੜੇ ਮੈਡਮ ਆਉਣ, ਉਹ ਕਿੱਥੇ ਨੇ? ਜਾਂ ਸਰ ਨੇ ਜਿਹੜੇ ਡਾਕਟਰ ਨੇ ਬੜੇ, ਉਹ ਆਉਣਾ, ਉਹਨਾਂ ਨੂੰ ਚਾਹੀਦਾ, ਜ਼ਿੰਮੇਵਾਰੀ ਉਹਨਾਂ ਦੀ ਵੀ ਤਾਂ ਬਣਦੀ ਹੈ। ਹੁਣ ਬੱਚੇ ਦੀ ਮੌਕੇ ਤੇ ਮੌਤ ਹੋ ਗਈ, ਇਹਨਾਂ ਦਾ ਕੋਈ ਉਹ ਨਹੀਂ ਹੈ ਵੀ ਕਿ ਹਾਂ ਅਸੀਂ ਦੇਖਣਾ, ਜਵਾਕ ਦੇਖਣਾ ਵੀ ਕਿ ਸੀਰੀਅਸ ਕੇਸ ਹੈ।
ਕੀ ਨਾਮ ਕੀ ਸੀ ਲੇਡੀਜ਼ ਦਾ?
ਦਲਜੀਤ ਕੌਰ ਜੀ, ਦਿਲਪ੍ਰੀਤ ਕੌਰ,
ਦਿਲਪ੍ਰੀਤ ਕੌਰ, ਦਿਲਪ੍ਰੀਤ ਕੌਰ,
ਇਹ ਕਿਹੜੇ ਪਿੰਡ ਦੇ ਸੀਗੇ?
ਗੋਪਾਲ।
ਗੋਪਾਲ ਕੋਟਲੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰ ਰਹੇ ਜੀ, ਇਹਨਾਂ ਕੋਲ ਹੁਣ ਇਲਾਜ ਤਾਂ ਹੈ ਨਹੀਂ, ਤੇ ਜਿਹੜਾ ਸਾਡੇ ਨਾਲ ਹੋਇਆ ਇਹ ਹੋਰ ਕਿਸੇ ਨਾਲ ਨਾ ਹੋ ਸਕੇ ਨਾ ਜੀ, ਹੋਰ ਗਰੀਬ ਨਾਲ ਨਾ ਹੋਵੇ ਨਾ।
ਇਹ ਹੋਰ ਕਿਸੇ ਗਰੀਬ ਨਾਲ ਨਾ ਹੋਵੇ ਜੀ ਬਸ।
ਗੱਲ ਇੱਦਾਂ ਹੋਈ ਜੀ, ਅਸੀਂ ਬਸੀ ਗਏ ਜੀ, ਬਸੀ ਤੋਂ ਸਾਨੂੰ ਰੈਫਰ ਉਰੇ ਕੀਤਾ ਗਿਆ ਜੀ।
ਹੂੰ ਅੱਛਾ।
ਉਸ ਤੋਂ ਬਾਅਦ ਜੀ ਇਹਨਾਂ ਨੇ ਕੁਝ ਨਹੀਂ ਕੀਤਾ, ਇਹਨਾਂ ਨੇ ਦੋ ਘੁੱਗੀਆਂ ਮਾਰੀਆਂ ਜੀ, ਬੱਤੀ 'ਚ ਰੈਫਰ ਕਰਤਾ ਜੀ। ਉਹ ਐਂਬੂਲੈਂਸ ਜਾ ਰਹੀ ਹੈ ਮੁੜੀ ਜੀ, ਐਂਬੂਲੈਂਸ 'ਚ ਡਿਲੀਵਰੀ ਹੋ ਰਹੀ ਹੈ।
ਕਿੱਥੇ ਜਾ ਕੇ ਹੋ ਗਈ?
ਜੋਤੀ ਸਰੂਪ ਕੋਲ ਜਾ ਕੇ ਐਂਬੂਲੈਂਸ ਰੁਕ ਗਈ ਜੀ, ਉੱਥੇ ਜਾ ਕੇ ਡਿਲੀਵਰੀ ਹੋ ਗਈ।
ਹਾਂਜੀ।
ਇਹਨਾਂ ਦਾ ਇਹ ਫਰਜ਼ ਨਹੀਂ ਬਣਿਆ ਜੀ ਵੀ ਅਸੀਂ ਦਸ ਮਿੰਟ, ਦਸ ਪੰਦਰਾਂ ਮਿੰਟ ਜਾਂ ਅੱਜ ਦੀ ਰਾਤ ਤਾਂ ਉਰੇ ਕਟਾ ਲਈਏ, ਬੱਚੇ ਨੂੰ ਦੇਖ ਲਈਏ।
ਤੇ ਬੱਚੇ ਨੂੰ ਦੇਖ ਲਈ ਹੈ?
ਉਹ ਬੱਚਾ ਅੰਦਰ ਪਿਆ ਜੀ, ਤੁਹਾਡੇ ਸਾਹਮਣੇ ਹੈ ਜੀ।
ਨਹੀਂ, ਬੱਚੇ ਨੂੰ ਕੀ ਹੋਇਆ ਫਿਰ? ਬੱਚਾ ਠੀਕ ਹੈ?
ਬੱਚਾ ਬਿਲਕੁਲ, ਬੱਚਾ ਬੱਚਾ ਡੈਥ ਹੋ ਗਈ ਜੀ, ਬੱਚੇ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਅੱਛਾ।
ਕੋਈ ਉਹ ਨਹੀਂ ਜੀ, ਕੋਈ ਸਰਕਾਰ ਦਾ ਉਹ ਨਹੀਂ ਜੀ, ਸਭ ਤਨਖਾਹਾਂ ਪੈ ਰਹੀਆਂ ਨੇ ਜੀ, ਫੋਨ ਚੱਲ ਰਹੇ ਨੇ ਜੀ, ਅੰਦਰ ਜਾ ਕੇ ਦੇਖ ਲਓ ਜੀ।
ਹੁਣ ਪੇਸ਼ੈਂਟ ਕਿੱਥੇ?
ਜੀ, ਜਿਹੜਾ ਕੱਲ੍ਹ ਸਾਡੇ ਕੋਲੇ ਬੱਸੀ ਤੋਂ ਪੇਸ਼ੈਂਟ ਰੈਫਰ ਹੋ ਕੇ ਆਇਆ ਸੀ, ਉਹ ਨਾ ਇੱਕ ਤਾਂ ਬਲੱਡ ਪ੍ਰੈਸ਼ਰ ਦਾ ਮਰੀਜ਼ ਸੀ, ਪਹਿਲਾਂ ਉਹਦੀ ਮੈਡੀਸਨ ਚੱਲ ਰਹੀ ਸੀ ਬੱਸੀ ਤੋਂ। ਨੰਬਰ ਦੋ, ਜਿਹੜੀ ਉਹਦੀ ਅਲਟਰਾਸਾਊਂਡ ਦੀ ਰਿਪੋਰਟ ਆ, ਜਿਹੜਾ ਪਲਸੈਂਟਾ ਹੁੰਦਾ ਜਿਹਨੂੰ ਅਸੀਂ ਔਲ ਕਹਿੰਦੇ ਆ ਪੰਜਾਬੀ ਦੇ ਵਿੱਚ, ਉਹਦੇ ਵਿੱਚ ਬਲੀਡ ਹੋਈ ਹੋਈ ਸੀ। ਅਤੇ ਉਹ ਗਾਇਨਾਕੋਲੋਜਿਸਟ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਡਾਕਟਰ ਸਾਹਿਬ ਇਹ ਸੀਰੀਅਸ ਕੇਸ ਹੁੰਦੇ ਨੇ, ਕਈ ਵਾਰੀ ਬੱਚੇ ਦੀ ਵੀ ਡੈਥ ਹੋ ਜਾਂਦੀ ਹੈ ਇਹਦੇ ਵਿੱਚ ਅਤੇ ਕਈ ਵਾਰੀ ਬਲੀਡਿੰਗ ਨਾਲ ਪਹਿਲਾਂ ਵੀ ਬੱਚੇ ਦਾ ਟਾਈਮ ਤੋਂ ਪਹਿਲਾਂ ਜਨਮ ਹੋ ਜਾਂਦਾ। ਜਿਹੜਾ ਉਹ ਬੱਚਾ ਸੀ ਸਾਡੇ ਕੋਲੇ ਕੱਲ੍ਹ, ਸਾਨੂੰ ਤਾਂ ਦੁੱਖ ਵੀ ਹੈ ਵੀ ਹੋਣਾ ਨਹੀਂ ਚਾਹੀਦਾ, ਪਰ ਜੋ ਉਹਦੀ ਕੰਡੀਸ਼ਨ ਸੀ ਮੈਡੀਕਲ, ਉਹ ਪਲਸੈਂਟਾ ਬਲੀਡ ਕਰਕੇ ਉਹ ਇਹੋ ਜਿਹੇ ਕੇਸ ਪਹਿਲਾਂ ਬਲੀ ਡਿਲੀਵਰ ਹੋ ਜਾਂਦੇ ਨੇ। ਇਸ ਲਈ ਸਾਡੇ ਜਿਹੜੇ ਡਾਕਟਰ ਔਨ ਡਿਊਟੀ ਸੀ, ਉਹਨਾਂ ਨੇ ਤਾਂ ਰੈਫਰ ਕੀਤਾ ਵੀ ਸ਼ਾਇਦ ਅਸੀਂ ਜੇ ਮੈਡੀਕਲ ਕਾਲਜ ਭੇਜਾਂ ਵੀ ਜਦ ਇਹਨਾਂ ਦਾ ਕੋਈ ਫਾਇਦਾ ਹੋ ਜਾਵੇ, ਅਤੇ ਇਸ ਲਈ ਉਹ ਟਾਈਮ ਤੋਂ ਪਹਿਲਾਂ ਡਿਲੀਵਰ ਹੋ ਗਿਆ। ਬੱਚੇ ਦਾ ਜਿਹੜਾ weight ਸੀ ਉਹ ਪੰਜ ਸੌ ਗ੍ਰਾਮ ਸੀ, ਅਤੇ ਉਹ ਇਸ ਕਰਕੇ ਉਹ ਸਾਨੂੰ ਉਹਦਾ ਫਿਰ ਵੀ ਅਸੀਂ ਇਹਦੀ ਜਾਂਚ ਕਰਾਂਗੇ, ਐਸ ਐਮ ਓ ਖਮਾਣੋ ਨੂੰ ਵੀ ਪੁੱਛਾਂਗੇ ਅਸੀਂ ਵੀ ਇਹਨਾਂ ਐਸ ਐਮ ਓ ਜਿਹੜਾ ਬਸੀ ਨੇ ਉੱਥੋਂ ਰੈਫਰ ਹੋ ਕੇ ਆਇਆ ਸੀ। ਠੀਕ ਹੈ ਜੀ।
ਅਤੇ ਇਹਦਾ ਨਾਮ ਕੀ ਸੀ ਪੇਸ਼ੈਂਟ ਦਾ?
ਇਹਨਾਂ ਦਾ ਨਾਮ ਦਿਲਪ੍ਰੀਤ ਕੌਰ ਸੀ।
ਦਿਲਪ੍ਰੀਤ। ਠੀਕ।
ਹਾਂ।
ਤੇਜ ਚੈਨਲ ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।